ਸਾਹਿਬਾਨ ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਂਦਾ। ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੱਚਖੰਡ ਵਾਸੀ ਸਰਦਾਰ ਹਰਮੇਲ ਸਿੰਘ ਜੀ ਟੌਹੜਾ, ਜਿਨ੍ਹਾਂ ਦੇ ਅੱਜ ਆਪਾਂ ਜਿਹੜੇ ਆਪਾਂ ਨੂੰ ਪਿਛਲੇ ਦਿਨੀ ਸਦੀਵੀ ਵਿਛੋੜਾ ਦੇ ਗਏ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ, ਸੱਚਾ ਪੇੜ ਮੱਲਿਆ। ਉਹ ਮਹਾਨ ਜਿਹੜੇ ਪੰਜਾਬ ਦੇ ਤੇ ਇੱਕ ਜਿਹੜੇ ਇਮਾਨਦਾਰ ਲੀਡਰ ਤੇ ਧਾਰਮਿਕ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਜੋਂ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ, ਸਰਦਾਰ ਗੁਰਚਰਨ ਸਿੰਘ ਜੀ ਟੌਹੜਾ, ਟੌਹੜਾ ਸਾਹਿਬ ਪੰਥ ਰਤਨ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਤੇ ਬਹੁਤ ਹੀ ਵਧੀਆ ਢੰਗ ਦੇ ਨਾਲ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸੇਵਾਵਾਂ ਨਿਭਾਈਆਂ। ਅੱਜ ਭਾਵੇਂ ਬਹੁਤ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਰ ਜਿਵੇਂ ਉਹਨਾਂ ਨੇ ਕਾਰਜ ਕੀਤੇ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ, ਤੇ ਅੱਜ ਉਹਨਾਂ ਦੇ ਜਿਹੜੇ ਦਮਾਦ ਸਾਹਿਬ ਸੀ ਸਰਦਾਰ ਹਰਮੇਲ ਸਿੰਘ ਜੀ ਟੌਹੜਾ, ਜਿਹੜੇ ਆਪਾਂ ਨੂੰ ਪਿਛਲੇ ਦਿਨੀ ਸਦੀਵੀ ਵਿਛੋੜਾ ਦੇ ਗਏ, ਤੇ ਬਹੁਤ ਜ਼ਿਆਦਾ ਦੁੱਖ ਹੈ ਇਸ ਜਿਹੜਾ ਉਹਨਾਂ ਦੇ ਆਪਣੇ ਵਿੱਚੋਂ ਚਲੇ ਜਾਣਾ। ਤੇ ਬਹੁਤ ਜਿੱਥੇ ਪਰਿਵਾਰ ਨੂੰ ਬਹੁਤ ਹੀ ਵੱਡਾ ਘਾਟਾ ਹੈ, ਉੱਥੇ ਜਿਹੜਾ ਸਾਡੇ ਇਸ ਇਲਾਕੇ ਨੂੰ ਤੇ ਸਮੁੱਚੇ ਪੰਜਾਬ ਨੂੰ ਬਹੁਤ ਵੱਡਾ ਘਾਟਾ ਹੈ। ਸਾਡੇ ਭੈਣ ਜੀ ਬੀਬੀ ਕੁਲਦੀਪ ਕੌਰ ਜੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਸਰਦਾਰ ਹਰਿੰਦਰਪਾਲ ਸਿੰਘ ਜੀ ਉਹਨਾਂ ਦੇ ਸੁਪੁੱਤਰ ਸਰਦਾਰ ਹਰਮੇਲ ਸਿੰਘ ਜੀ ਟੌਹੜਾ ਦੇ, ਤੇ ਉੱਥੇ ਹੀ ਉਹਨਾਂ ਦੇ ਛੋਟੇ ਭਰਾ ਕੰਵਰਪਾਲ ਸਿੰਘ ਜੀ। ਮੈਨੂੰ ਯਾਦ ਹੈ ਜਦੋਂ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਜਦੋਂ ਪ੍ਰਧਾਨ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਇਸ ਇਲਾਕੇ ਦੇ ਵਿੱਚ ਲਾਈਨਾਂ ਲੱਗੀਆਂ ਹੋਈਆਂ ਸੀ, ਲੱਗੀਆਂ ਰਹਿੰਦੀਆਂ ਸੀ ਇਸ ਪਿੰਡ ਦੇ ਵਿੱਚ। ਸਵੇਰੇ ਅੰਮ੍ਰਿਤ ਵੇਲੇ ਤੋਂ ਤਿੰਨ ਵਜੇ ਤੋਂ ਹੀ ਉਹ ਸ਼ੁਰੂ ਕਰ ਦਿੰਦੇ ਸੀ, ਤੇ ਜਿਹੜੇ ਸੰਗਤ ਨੂੰ ਮਿਲ ਕੇ ਪੰਜ ਛੇ ਵਜੇ ਉਹ ਜਿਹੜਾ ਬਾਹਰਲੇ ਕੰਮਾਂ ਵਾਸਤੇ ਚਲੇ ਜਾਣਾ। ਜਦੋਂ ਪਾਲਕੀ ਸਾਹਿਬ, ਜਦੋਂ ਆਪਾਂ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਤੇ ਪਾਲਕੀ ਸਾਹਿਬ ਜਿਹੜੇ ਆਰੰਭ ਹੁੰਦੇ ਸੀ, ਤੇ ਉਸ ਵੇਲੇ ਸਰਦਾਰ ਗੁਰਚਰਨ ਸਿੰਘ ਟੌਹੜਾ ਨੇ ਜਿਹੜੇ ਨੰਗੇ ਪੈਰੀ ਤੇ ਪਿਛਲੇ ਪੈਰੀ, ਜਿਹੜੇ ਪੁੱਠੇ ਪੈਰੀ ਉਹਨਾਂ ਨੇ ਜੋਤੀ ਸਰੂਪ ਸਾਹਿਬ ਤੱਕ ਜਿਹੜਾ ਉਹ ਜਿਹੜੇ ਨਾਲ ਨਾਲ ਯਾਤਰਾ ਕਰਨੀ, ਕਈ ਵਾਰੀ ਜਿਹੜੇ ਪਾਲਕੀ ਸਾਹਿਬ ਦੇ ਵਿੱਚ ਵੀ ਦਰਸ਼ਨ ਕਰਨੇ। ਤੇ ਜਿਹੜੇ ਹਰਿੰਦਰਪਾਲ ਸਿੰਘ, ਮੈਂ ਤੇ ਇਕੱਠੇ ਅਸੀਂ ਜਿਹੜੇ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਦੇ ਨਾਲ ਪਾਲਕੀ ਸਾਹਿਬ ਦੇ ਵਿੱਚ ਕਦੇ ਉਹਨਾਂ ਦੇ ਨਾਲ ਬਹਿ ਕੇ ਵੀ ਬਹੁਤ ਵਾਰੀ ਜਿਹੜਾ ਗੱਡੀ ਦੇ ਵਿੱਚ ਬਹਿ ਕੇ ਵੀ ਬੜਾ ਸਮਾਂ ਮਿਲਿਆ ਸਫ਼ਰ ਕਰਨ ਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਪਰਿਵਾਰ ਜਿਹੜਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਸਾਰੇ ਆਪਾਂ ਜਿਵੇਂ ਸੱਚਖੰਡ ਵਾਸੀ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਸੇਵਾਵਾਂ ਨਿਭਾਈਆਂ, ਉਹਨਾਂ ਦੇ ਜਿਹੜੇ ਦਮਾਦ, ਉਹਨਾਂ ਦੇ ਜਵਾਈ ਸਰਦਾਰ ਹਰਮੇਲ ਸਿੰਘ ਜੀ ਟੌਹੜਾ, ਜਿਹੜੇ ਬਹੁਤ ਹੀ ਨਿੱਘੇ ਸੁਭਾਅ ਦੇ ਤੇ ਦਰਵੇਸ਼ ਸਿਆਸਤਦਾਨ ਸੀ ਤੇ ਜਿਨ੍ਹਾਂ ਨੇ ਕਦੇ ਵੀ ਉਹਨਾਂ ਦਾ ਹਸਮੁਖ ਚਿਹਰਾ ਤੇ ਜਿਹੜਾ ਹਮੇਸ਼ਾ ਹੀ ਬਹੁਤ ਹੀ ਕਦੇ ਉਹਨਾਂ ਨੂੰ ਵੱਧ ਘੱਟ ਨਹੀਂ ਬੋਲਦੇ ਵੇਖਿਆ, ਹਮੇਸ਼ਾ ਹੀ ਬਹੁਤ ਹੀ ਹੱਸਦੇ ਹੀ ਰਹਿਣਾ, ਕਦੇ ਵੀ ਕੋਈ ਗੱਲਬਾਤ ਹੋ ਉਹਨਾਂ ਦੇ ਨਾਲ ਬੜੀ ਵਾਰੀ ਮੌਕਾ ਮਿਲਿਆ। ਸੋ ਗੁਰੂ ਸਾਹਿਬ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਰਿਵਾਰ 'ਚ ਸੁੱਖ ਸ਼ਾਂਤੀ, ਭਾਣਾ ਮੰਨਣ ਦਾ ਬਲ ਬਖਸ਼ਣ। ਜਿਵੇਂ ਆਪਾਂ ਬਾਣੀ ਦਾ ਫਰਮਾਨ ਹੈ, ਆਇਆ ਤਾਂ ਕਾ ਸਫਲ ਹੈ ਪਰ ਉਪਕਾਰੀ ਹੋਏ, ਦੁੱਖ ਸਹੈ ਸਿਰ ਆਪਣੇ ਸੁਖਦਾਈ ਸਭ ਕੋਏ। ਜਿਵੇਂ ਗੁਰੂ ਸਾਹਿਬ ਦੀ ਅਪਾਰ ਜਦੋਂ ਕਿਰਪਾ ਹੁੰਦੀ ਹੈ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਹੁਕਮ ਦੇ ਨਾਲ ਹੀ ਆਉਣਾ ਜਾਣਾ ਜਿਹੜਾ ਬਣਿਆ ਹੋਇਆ। ਸੋ ਮਾਤਾ ਸਾਡੇ ਬਹੁਤ ਸਤਿਕਾਰਯੋਗ ਬੀਬੀ ਕੁਲਦੀਪ ਕੌਰ ਜੀ ਤੇ ਉੱਥੇ ਹੀ ਸਰਦਾਰ ਹਰਿੰਦਰਪਾਲ ਸਿੰਘ ਜੀ ਜਿਹੜੇ ਟੌਹੜਾ ਸਾਹਿਬ ਤੇ ਉਹਨਾਂ ਦੇ ਛੋਟੇ ਭਾਈ, ਉਹਨਾਂ ਨੂੰ ਵੀ ਗੁਰੂ ਸਾਹਿਬ ਉਵੇਂ ਹੀ ਤਰੱਕੀਆਂ ਤੇ ਉਸੇ ਤਰ੍ਹਾਂ ਜਿਹੜਾ ਪੰਜਾਬ ਦੀ ਸੇਵਾ ਕਰਨ ਦਾ ਬਲ ਉਦਮ ਬਖਸ਼ਣ। ਮੈਂ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸਾਰੀਆਂ ਹੀ ਜਿੱਥੇ ਸਭਾ ਸੁਸਾਇਟੀਆਂ, ਸਾਰੇ ਧਾਰਮਿਕ ਮਹਾਂਪੁਰਖਾਂ ਵੱਲੋਂ ਸਰਦਾਰ ਜਿਹੜੇ ਹਰਮੇਲ ਸਿੰਘ ਜੀ ਟੌਹੜਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ Budhadal Panjwan Takht ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਨਾਲ ਹੀ ਬੇਨਤੀ ਕਰਦਾ, ਆਪਾਂ ਜਿਵੇਂ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਦਾ ਹਮੇਸ਼ਾ ਸਾਥ ਦਿੱਤਾ ਤੇ ਉਵੇਂ ਇਸ ਪਰਿਵਾਰ ਦੇ ਨਾਲ ਆਪਾਂ ਹਮੇਸ਼ਾ ਤਨ ਮਨ ਧਨ ਦੇ ਨਾਲ ਇਹਨਾਂ ਦੇ ਨਾਲ ਖੜਨਾ। ਸੋ ਗੁਰੂ ਸਾਹਿਬ ਹਮੇਸ਼ਾ ਮਿਹਰ ਭਰਿਆ ਹੱਥ ਬਖਸ਼ੀ ਰੱਖਣ। ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇੰਨਾ ਕੁਝ ਕਹਿੰਦਾ ਹੋਇਆ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ Budhadal Panjwan Takht ਵੱਲੋਂ ਹਾਜ਼ਰੀ ਲਵਾਉਂਦਾ ਆ, ਤੁਹਾਡੇ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।